ਜੇ ਤੁਹਾਨੂੰ ਪੱਕਾ ਪਤਾ ਕਿ ਆਹ ਕੰਮ 'ਚ ਮੈਂ ਫੇਲ ਹੀ ਹੋਣਾ, ਤੇ ਫਿਰ ਤੂੰ ਜੌਬ ਕਰਨ ਦੀ ਟਰਾਈ ਕਰੇਂਗਾ ਕਿ ਫਿਰ ਤੂੰ ਕੁਝ ਵੱਡਾ ਕਰਨ ਦੀ, ਆਪਦੀ ਜੋ ਤੇਰਾ ਜੀ ਕਰਦਾ, ਐਕਟਰ, ਸਿੰਗਰ ਜੋ ਵੀ ਬਣਨ ਦੀ ਟਰਾਈ ਕਰਦਾ, ਫਿਰ ਉਹ ਕਰੇਂਗਾ? ਦੂਜਾ ਸਿਨਾਰੀਓ, ਜੇ ਤੈਨੂੰ ਪੱਕਾ ਪਤਾ ਹੈ ਕਿ ਰੱਬ ਨੇ ਮੈਨੂੰ ਇਸ ਚੀਜ਼ 'ਚ ਕਾਮਯਾਬ ਕਰ ਹੀ ਦੇਣਾ, ਕੋਈ ਚੱਕਰ ਹੀ ਨਹੀਂ ਵੀ ਕੋਈ ਸੀਨ ਹੀ ਨਹੀਂ ਕਿ ਮੈਂ ਫੇਲ ਹੋਵਾਂ, ਫਿਰ ਤੂੰ ਕੀ ਕਰੇਂਗਾ? ਫਿਰ ਤੂੰ ਵੱਡੇ ਤੋਂ ਵੱਡਾ ਸੋਚੇਂਗਾ ਨਾ ਡ੍ਰੀਮ। ਸੋ ਸਿਰਫ ਫੇਲ ਹੋਣ ਦੇ ਡਰ ਦੀ ਵਜ੍ਹਾ ਨਾਲ ਆਪਾਂ ਆਪਦੇ ਕਿੰਨੇ ਡਿਸੀਜਨ ਚੇਂਜ ਕਰਦੇ ਹਾਂ। ਤੇ ਗੱਲ ਇਹ ਨਹੀਂ ਕਿ ਡਿਸੀਜਨ ਚੇਂਜ ਕਰਦੇ ਆ, ਕਿੱਡੇ ਇੰਪੋਰਟੈਂਟ ਡਿਸੀਜਨ ਚੇਂਜ ਕਰਦੇ ਆ ਲਾਈਫ ਦੇ ਆਪਾਂ, ਸਿਰਫ ਇਸ ਗੱਲ ਕਰਕੇ ਕਿ ਫੀਅਰ ਆਫ ਫੇਲੀਅਰ, ਕਿ ਯਾਰ ਸ਼ਾਇਦ ਇਹ ਨਾ ਹੀ ਹੋਵੇ। ਤੇ ਉਹ ਨਾ ਹੋਣਾ ਉਹ ਡ੍ਰੀਮ ਦੇ ਸਾਈਜ਼ ਤੇ ਨਹੀਂ ਡਿਪੈਂਡ ਕਰਦਾ ਵੀ ਜੇ ਵੱਡਾ ਐਡਾ ਮੇਰਾ ਡ੍ਰੀਮ ਤਾਂ ਨਹੀਂ ਹੋਣਾ। ਉਹ ਨਾ ਹੋਣਾ ਆਪਣੇ ਐਟੀਟਿਊਡ ਤੇ ਡਿਪੈਂਡ ਕਰਦਾ ਕਿ ਉਹਦੇ ਵੱਡੇ ਹੋਣਾ ਹੀ ਆਪਾਂ ਐ ਮੰਨ ਗਏ ਕਿ ਇਹ ਮੇਰੇ ਤੋਂ ਨਹੀਂ ਹੋ ਸਕਦਾ, ਜਦ ਕਿ ਜੇ ਤੂੰ ਉਹ ਕੋਸ਼ਿਸ਼ ਕਰਦਾ ਰਹਿੰਦਾ, ਕਰਦਾ ਰਹਿੰਦਾ, ਕਰਦਾ ਰਹਿੰਦਾ, ਤਾਂ ਉਹ ਆਪੇ ਰਸਤੇ ਬਣਦੇ ਜਾਣੇ ਸੀਗੇ। ਐਂ ਨਹੀਂ ਕਿ ਮੁਸ਼ਕਲਾਂ ਨਹੀਂ ਆਉਣੀਆਂ ਸੀ, ਮੁਸ਼ਕਲਾਂ ਤਾਂ ਇੱਕ ਰਸਤੇ ਦੇ ਸਾਹਮਣੇ 10-10 ਆਉਣੀਆਂ ਸੀ, ਪਰ ਜੇ ਤੂੰ ਤੁਰਦਾ ਰਹਿੰਦਾ, ਤੁਰਦਾ ਰਹਿੰਦਾ, ਤਾਂ ਉਹਨਾਂ ਮੁਸ਼ਕਲਾਂ ਨੇ ਪਰਾਂ ਹੋ ਜਾਣਾ ਸੀ, ਰਸਤੇ ਵੀ ਬਣਨੇ ਸ਼ੁਰੂ ਹੋ ਜਾਣੇ ਸੀ, ਸਭ ਕੁਝ ਹੋ ਜਾਣਾ ਸੀ। ਪਰ ਤੂੰ ਉਹ ਡ੍ਰੀਮ ਦਾ ਸਾਈਜ਼ ਦੇਖ ਕੇ ਪਹਿਲਾਂ ਹੀ ਕਹਿਤਾ ਕਿ ਆਹ ਤਾਂ ਹੋ ਹੀ ਨਹੀਂ ਸਕਦਾ, ਮੈਂ ਕਰ ਹੀ ਨਹੀਂ ਸਕਦਾ, ਤੇ ਕੋਈ ਰਸਤਾ ਖੁੱਲਿਆ ਹੀ ਨਹੀਂ ਤੇ ਕੋਈ ਮੁਸ਼ਕਲ ਵੀ ਨਹੀਂ ਆਈ, ਤੇ ਵਧੀਆ ਬਸ ਬਾਹਰੋਂ ਬਾਹਰ ਹੀ ਮੁੜ ਗਏ। ਤੇ ਕੀ ਪਤਾ ਤੂੰ ਉਹ ਫੀਲਡ 'ਚ ਕਿੱਡਾ ਸਿਰਾ ਲਾਉਣਾ ਸੀਗਾ ਜਾ ਕੇ। ਬਾਈ ਬਣ ਕੇ, ਇੱਕ ਜ਼ਿੰਦਗੀ ਆ, ਇੱਕ ਹੀ ਜ਼ਿੰਦਗੀ ਆ। ਨਹੀਂ ਆਪਾਂ ਜੌਬ ਵੇਅਰ ਹਾਊਸਾਂ 'ਚ ਕੱਢਣੀ ਇਹ, ਨਹੀਂ ਆਪਾਂ ਟਰੱਕਾਂ 'ਚ ਲੋਕਾਂ ਦਿਆਂ 'ਚ ਕੱਢਣੀ ਇਹ, ਨਹੀਂ ਆਪਾਂ ਡਿਲੀਵਰੀਆਂ ਕਰਨੀਆਂ, ਭੈਣ ਚੋ ਫੂਡ ਡਿਲੀਵਰੀਆਂ ਨਹੀਂ ਕਰਨੀਆਂ। ਆਪਾਂ ਕਰਨੀਆਂ ਪਰ ਟੈਂਪਰੇਰੀਲੀ ਕਰਨੀਆਂ, ਉਹ ਕਰਕੇ ਲਾਈਫ ਵੱਡੇ ਲੈਵਲ ਤੇ ਸੈੱਟ ਕਰਨੀ ਆ। ਵੱਡਾ ਸੋਚਣਾ ਫ੍ਰੀ ਹੈ ਭੈਣ ਚੋ। ਹਰ ਬੰਦੇ ਦੀ ਲਾਈਫ 'ਚ ਨਾ ਇੱਕ ਪੁਆਇੰਟ ਇਹੋ ਜਿਹਾ ਹੁੰਦਾ ਜਦੋਂ ਕਿ ਉਹ ਟੁੱਟ ਚੁੱਕਿਆ ਹੁੰਦਾ ਜਮਾਂ, ਇਮੋਸ਼ਨਲੀ, ਫਾਈਨੈਂਸ਼ੀਅਲੀ, ਸੋਸ਼ਲੀ, ਅੱਡ ਅੱਡ ਸਾਰਿਆਂ ਦੀ ਸਿਚੁਏਸ਼ਨ ਹੁੰਦੀ ਆ, ਬਟ ਇੱਕ ਪੁਆਇੰਟ ਹਰੇਕ ਦੀ ਲਾਈਫ 'ਚ ਆਉਂਦਾ ਹੀ ਆਉਂਦਾ ਹੁੰਦਾ। ਉਦੋਂ ਜਦੋਂ ਉਹ ਟੁੱਟਿਆ ਪਿਆ ਹੁੰਦਾ, ਉਦੋਂ ਉਹਨੇ ਡਿਸਾਈਡ ਕਰਨਾ ਹੁੰਦਾ ਕਿ ਮੈਂ ਗਾਂਹ ਤੁਰਦੇ ਰਹਿਣਾ ਕਿ ਮੈਂ ਕੁਇਟ ਕਰਕੇ ਹੁਣ ਪਿੱਛੇ ਜਾ ਵੜਾਂ। ਨੂੰ ਜੇ ਤੇ ਤੁਸੀਂ ਹੁਣ ਉਸ ਪੁਆਇੰਟ ਤੇ ਆ ਤੇ ਤੁਸੀਂ ਆ ਵੀਡੀਓ ਮਿਲ ਗਈ ਤੁਹਾਨੂੰ, ਤਾਂ ਬਾਈ ਵੀਰੇ, ਵੱਡੇ ਬਾਈ, ਦੋ ਹੀ ਸਿਨਾਰੀਓ ਆ ਇੱਥੇ ਹੁਣ। ਜੇ ਤਾਂ ਵੀਰੇ ਤੂੰ ਅੱਗੇ ਵੱਧਦਾ ਰਿਹਾ ਤਾਂ ਅੱਜ ਨਹੀਂ ਤਾਂ ਕੱਲ੍ਹ, ਕੱਲ੍ਹ ਨਹੀਂ ਤਾਂ ਪਰਸੋਂ, ਪਰਸੋਂ ਨਹੀਂ ਤਾਂ 2 ਸਾਲਾਂ ਨੂੰ, 2 ਨਹੀਂ ਤਾਂ 5 ਸਾਲਾਂ ਨੂੰ। ਜੇ ਤੂੰ ਵਾਪਸ ਮੁੜਦਾ ਤਾਂ ਫਿਰ ਤਾਂ ਇਸ ਚੀਜ਼ ਦੀ ਗਰੰਟੀ ਆ ਨਾ ਕਿ ਉਹ ਕਦੇ ਵੀ ਨਹੀਂ ਹੋਣਾ। ਇਹ ਚੀਜ਼ ਤੂੰ ਲਿਖਾ ਲਾ ਪੱਕਾ, ਇਹ ਚੀਜ਼ ਤੇ ਮੋਹਰ ਲੱਗ ਗਈ ਕਿ ਉਹ ਕਦੇ ਵੀ ਨਹੀਂ ਹੋਣਾ ਕੰਮ ਜੇ ਤੂੰ ਪਿੱਛੇ ਮੁੜ ਗਿਆ, ਰਾਈਟ? ਇਹ ਤੈਨੂੰ ਪਤਾ, ਮੈਨੂੰ ਪਤਾ। ਹੁਣ ਇੱਕ ਹੀ ਰਸਤਾ ਰਹਿ ਗਿਆ ਵੀ ਜੇ ਕੋਈ ਦੂਰ ਦੂਰ ਤੱਕ ਪੋਸੀਬਿਲਿਟੀ ਹੈਗੀ ਆ ਵੀ ਉਹ ਕੰਮ ਹੋ ਸਕਦਾ, ਉਹ ਇਹ ਆ ਕਿ ਜੇ ਆਪਾਂ ਅੱਗੇ ਵਧਦੇ ਰਹੀਏ। ਹੁਣ ਜੇ ਕੁਇਟ ਕਰਕੇ ਜਿਹੜੀ ਚੀਜ਼ 'ਚ ਆਪਾਂ ਪਿੱਛੇ ਜਾਵਾਂਗੇ, ਉਹ ਚੀਜ਼ 'ਚ ਕੀ ਭਰੋਸਾ ਹੈ ਕਿ ਆਪਾਂ ਸਿਰਾ ਹੀ ਲਾ ਦਾਂਗੇ ਲਾਈਫ 'ਚ? ਹੋ ਸਕਦਾ ਉਹਦੇ 'ਚ ਵੀ ਫੇਲ ਹੋ ਜਾਈਏ, ਰਾਈਟ? ਤੇ ਜੇ ਕੁਇਟ ਕਰਕੇ ਪਿੱਛੇ ਜਾ ਕੇ ਕਿਸੇ ਫੁੱਦੂ ਚੀਜ਼ 'ਚ ਹੀ ਫੇਲ ਹੋਣਾ ਹੈ, ਤਾਂ ਕਿਉਂ ਨਾ ਆਪਦੀ ਫੇਵਰੇਟ ਕਿਸੇ ਵੱਡੀ ਚੀਜ਼, ਜਿਹੜੀ ਚੀਜ਼ ਵਾਸਤੇ ਤੁਸੀਂ ਪੈਸ਼ਨੇਟ ਹੈ, ਉਹ ਕਰਦੇ ਕਰਦੇ ਫੇਲ ਹੋਵੋ, ਤਾਂ ਕਿ ਐਂਡ ਤੇ ਰਿਗਰੈਟ ਤਾਂ ਨਾ ਰਵੇ ਨਾ ਲਾਈਫ 'ਚ ਕਿ ਮੈਂ ਕੋਈ ਚੀਜ਼ ਤੇ ਟਰਾਈ ਨਹੀਂ ਕੀਤੀ।
ਆਪਣੀ ਡ੍ਰੀਮ ਬਾਰੇ ਪਲੀਜ਼ ਐਂ ਸੋਚੋ ਕਿ ਜਾਂ ਤਾਂ ਮੈਂ ਇਹ ਕਰਨਾ ਜਾਂ ਮੈਂ ਇਹ ਟਰਾਈ ਕਰਦੇ ਕਰਦੇ ਮਰ ਜਾਣਾ, ਪਰ ਮੇਰੇ ਵਾਸਤੇ ਕੁਝ ਹੋਰ ਨਹੀਂ ਐਗਜ਼ਿਸਟ ਕਰਦਾ। ਬਸ ਇਸ ਗੱਲ ਤੋਂ ਬਿਨਾ ਕੁਝ ਵੀ ਹੈ ਨਹੀਂ, ਕੋਈ ਦਿਮਾਗ ਨਹੀਂ, ਕੋਈ ਭੈਣ ਚੋ ਕਿਸਮਤ ਨਹੀਂ, ਕੋਈ ਰਿਸਕ ਨਹੀਂ, ਕੁਛ ਨਹੀਂਗਾ। ਆਹੀ ਆ ਬਸ ਅਮੀਰ ਤੇ ਗਰੀਬ ਦਾ ਫਰਕ। ਭੈਣ ਚੋ ਕੱਲੇ ਅਮੀਰ ਗਰੀਬ ਦਾ ਵੀ ਨਹੀਂ, ਕੋਈ ਹੋਰ ਚੀਜ਼ ਵੀ ਤੁਸੀਂ ਪਾਉਣਾ ਚਾਹੁੰਦੇ ਹੋ ਨਾ, ਆਹੀ ਫਰਕ ਆ ਬਸ।